ਸੀਐਮ ਰੇਖਾ ਗੁਪਤਾ ਤੇ ਹਮਲੇ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ ਮੁਲਜ਼ਮ ਨੂੰ ਕੀਤਾ ਕਾਬੂ। ਹਮਲਾਵਰ ਰਾਜੇਸ਼ ਦਾ ਦੋਸਤ ਤਹਿਸੀਨ ਗ੍ਰਿਫਤਾਰ। ਤਹਿਸੀਨ ਨੇ ਮੁਲਜ਼ਮ ਰਾਜੇਸ਼ ਨੂੰ ਭੇਜੇ ਸੀ ਪੈਸੇ। ਯੂਪੀ ਦੇ ਬੁਲੰਦਸ਼ਾਹ ਦੇ ਵਿੱਚ ਕੰਟੇਨਰ ਦੇ ਨਾਲ ਟਕਰਾਈ ਸ਼ਰਧਾਲੂਆਂ ਦੇ ਨਾਲ ਭਰੀ ਟਰੈਕਟਰ ਟਰਾਲੀ। ਭਿਆਨਕ ਸੜਕ ਹਾਦਸੇ ਦੇ ਵਿੱਚ 8 ਲੋਕਾਂ ਦੀ ਹੋਈ ਮੌਤ, 43 ਦੇ ਕਰੀਬ ਜ਼ਖਮੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਪੰਜਾਬ ਦੇ ਵਿੱਚ ਬਦਲੇ ਮੌਸਮ ਦੀ। ਵਿਸਥਾਰ ਦੇ ਨਾਲ ਤੁਹਾਨੂੰ ਇੱਕ ਇੱਕ ਕਰਕੇ ਪੂਰੇ ਇਲਾਕਿਆਂ ਬਾਰੇ, ਹਰ ਜ਼ਿਲ੍ਹੇ ਬਾਰੇ ਅਪਡੇਟ ਦੇਵਾਂਗੇ ਕਿ ਆਖਰਕਾਰ ਕਿੱਥੇ ਮੀਂਹ ਦੇ ਕਾਰਨ ਹਾਲਾਤ ਜ਼ਿਆਦਾ ਵਿਗੜੇ ਨੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ, ਕਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਕਿਉਂਕਿ ਕੱਲ ਤੋਂ ਹੀ ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ, ਤਾਂ ਕਈ ਇਲਾਕਿਆਂ ਦੇ ਵਿੱਚ, ਦਰਿਆਵਾਂ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ, ਕਈ ਕਸਬਿਆਂ ਦੇ ਵਿੱਚ ਜੋ ਕਿ ਸਥਿਤੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸ਼ੁਰੂਆਤ ਇਸੇ ਹੀ ਖਬਰ ਤੋਂ ਕਰਨ ਜਾ ਰਹੇ ਹਾਂ। ਭਾਰੀ ਮੀਂਹ ਦੇ ਨਾਲ ਪੰਜਾਬ ਦੇ ਵਿੱਚ ਹਾਲਾਤ ਮੁੜ ਤੋਂ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ ranjit sagar dam ਦਾ ਪਾਣੀ। ਡੈਮ ਦੀ ਝੀਲ ਦੇ ਵਿੱਚ ਪਾਣੀ 527 ਮੀਟਰ ਤੱਕ ਪਹੁੰਚ ਗਿਆ। 527 ਮੀਟਰ ਹੀ ਖਤਰੇ ਦਾ ਨਿਸ਼ਾਨ ਹੈ, ਯਾਨੀ ਕਿ ਜਿੰਨਾ ਖਤਰੇ ਦਾ ਨਿਸ਼ਾਨ ਹੈ ਉਸੇ ਖਤਰੇ ਦੇ ਨਿਸ਼ਾਨ ਤੇ ਡੈਮ ਦਾ ਪਾਣੀ ਪਹੁੰਚ ਚੁੱਕਾ ਹੈ। ਡੈਮ ਤੋਂ ਰਾਵੀ ਦਰਿਆ ਦੇ ਵਿੱਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਲੋਕਾਂ ਨੂੰ ਰਾਵੀ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਵੀ ਕੀਤੀ ਗਈ ਹੈ। ਜਦੋਂ ਰਾਵੀ ਦਰਿਆ ਦਾ ਜ਼ਿਕਰ ਹੁੰਦਾ ਤੇ ਫਿਰ ਮਾਝਾ ਖੇਤਰ ਦਾ ਜ਼ਿਲ੍ਹਾ PATHANKOT, ਗੁਰਦਾਸਪੁਰ ਦਾ ਵੀ ਜ਼ਿਕਰ ਹੁੰਦਾ ਹੈ, ਕਿਉਂਕਿ ਇਹਨਾਂ ਕੁਝ ਇਲਾਕਿਆਂ ਦੇ ਵਿੱਚੋਂ ਰਾਵੀ ਦਰਿਆ ਪਾਕਿਸਤਾਨ ਵਾਲੇ ਪਾਸੇ ਵਗਦਾ ਹੈ, ਕੁਝ ਜਗ੍ਹਾਵਾਂ ਤੇ ਜੋ ਕਿ ਇਹੀ ਰਾਵੀ ਦਰਿਆ ਭਾਰਤ ਵਾਲੇ ਪਾਸੇ ਦਾਖਲ ਹੁੰਦਾ ਹੈ। ਤੇ ਜਿਹੜੇ ਬਿਲਕੁਲ ਗੁਰਦਾਸਪੁਰ ਤੇ PATHANKOT ਦੇ ਵਿੱਚ ਲੱਗਦੇ ਜਿਹੜੇ ਪਿੰਡ ਨੇ ਇਸ ਰਾਵੀ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਲੋਕਾਂ ਦੀ ਚਿੰਤਾ ਇਸ ਦੇ ਨਾਲ ਜ਼ਰੂਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਹਾਲਾਂਕਿ ਪ੍ਰਸ਼ਾਸਨ ਅਲਰਟ ਨਜ਼ਰ ਆ ਰਿਹਾ ਹੈ। ਜਿਹੜੇ ਦਰਿਆ ਦੇ ਨੇੜਲੇ ਇਲਾਕਿਆਂ ਦੇ ਲੋਕ ਨੇ ਉਹਨਾਂ ਨੂੰ ਆਗਾਹ ਵੀ ਕੀਤਾ ਜਾ ਰਿਹਾ ਹੈ ਕਿ ਉਹ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਜਿੱਥੇ ਕਿ ਜੇ ਇਸ ਤਰੀਕੇ ਦੇ ਹਾਲਾਤ ਰਹਿੰਦੇ ਨੇ ਸਥਿਤੀ ਹੋਰ ਵੀ ਵਿਗੜ ਸਕਦੀ ਹੈ। ਕਿਉਂਕਿ ranjit sagar dam ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਹੈ, ਜਿਸ ਤੋਂ ਅੱਗੇ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਤੇ ਜੇਕਰ ਰਾਵੀ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ ਤੇ ਸੁਭਾਵਿਕ ਹੈ ਕਿ ਫਿਰ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧੇਗਾ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਦੇ ਵੱਲੋਂ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ। ਲੋਕਾਂ ਨੂੰ ਲਗਾਤਾਰ ਅਪੀਲ ਵੀ ਕੀਤੀ ਜਾ ਰਹੀ ਹੈ, ਮੌਕੇ ਦੀ ਸਥਿਤੀ ਨੂੰ ਵੇਖਦੇ ਹੋਏ ਆਗਾਹ ਵੀ ਕੀਤਾ ਜਾ ਰਿਹਾ ਹੈ। ਕਿਉਂਕਿ ਕੱਲ ਸਵੇਰ ਤੋਂ ਹੀ, ਕੱਲ ਦੁਪਹਿਰ ਤੋਂ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਮੀਂਹ ਦਾ ਦੌਰ ਸ਼ੁਰੂ ਹੁੰਦਾ ਹੈ। ਹਾਲਾਂਕਿ ਕੱਲ ਤੋਂ ਪਹਿਲਾਂ 2 ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਸਾਫ਼ ਰਿਹਾ, ਤਾਂ ਲੋਕਾਂ ਨੂੰ ਸ਼ਾਇਦ ਐਵੇਂ ਲੱਗਦਾ ਸੀਗਾ ਕਿ ਹੁਣ ਖਤਰੇ ਵਾਲੀ ਕੋਈ ਵੀ ਗੱਲ ਨਹੀਂ ਰਹੀ, ਹੜ੍ਹਾਂ ਵਰਗੀ ਸਥਿਤੀ ਜਿਹੜੀ ਕਿ ਪਹਿਲਾਂ ਦੀ ਤਰ੍ਹਾਂ ਬਰਕਰਾਰ ਨਹੀਂ ਰਹੇਗੀ। ਪਰ ਜਿਸ ਤਰੀਕੇ ਦਾ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਕੱਲ ਤੋਂ ਮੌਸਮ ਕਰਵਟ ਲੈਂਦਾ ਹੈ ਤਾਂ ਉਸ ਦੇ ਨਾਲ ਸਥਿਤੀ ਮੁੜ ਤੋਂ ਵਿਗੜਦੀ ਹੋਈ ਨਜ਼ਰ ਆ ਰਹੀ ਹੈ।
ਉੱਥੇ ਗੱਲ ਭਾਖੜਾ ਡੈਮ ਦੀ ਕੀਤੀ ਜਾਵੇ ਤਾਂ ਭਾਖੜਾ ਡੈਮ ਦੇ ਵਿੱਚ ਵੀ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ। ਭਾਖੜਾ ਡੈਮ ਦੇ ਫਲੱਡ ਗੇਟ 2 ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਅੱਜ ਦਾ ਲੈਵਲ 1668.57 ਫੁੱਟ ਤੇ ਪਹੁੰਚ ਚੁੱਕਾ ਹੈ। ਖਤਰੇ ਦੇ ਨਿਸ਼ਾਨ ਤੋਂ ਕਰੀਬ 11 ਫੁੱਟ ਹੇਠਾਂ ਹੈ ਪਾਣੀ। ਭਾਖੜਾ ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ 1680 ਫੁੱਟ ਹੈ। ਭਾਖੜਾ ਤੋਂ ਸਤਲੁਜ ਦੇ ਵਿੱਚ ਲਗਾਤਾਰ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਕਿਸੇ ਵੀ ਡੈਮ ਦੀ ਗੱਲ ਹੋਵੇ, ਚਾਹੇ ਪੌਂਗ ਡੈਮ ਹੈ, ਭਾਖੜਾ ਡੈਮ ਹੈ, ranjit sagar dam ਹੈ, ਤਾਂ ਪਾਣੀ ਦਾ ਪੱਧਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵੀ ਵਿਸਤਾਰ ਦੇ ਨਾਲ ਜਾਣਕਾਰੀ ਦੇ ਰਿਹਾ, ਜਿਸ ਦੇ ਨਾਲ ਤੁਸੀਂ ਬਰੀਕੀ ਦੇ ਨਾਲ ਸਮਝ ਸਕਦੇ ਹੋ ਕਿ ਭਾਖੜਾ ਡੈਮ ਦੀ ਸਥਿਤੀ ਕੀ ਹੈ। ਖਤਰੇ ਦਾ ਨਿਸ਼ਾਨ ਹੈ 1680 ਫੁੱਟ। ਮੌਜੂਦਾ ਪੱਧਰ ਤਾਜ਼ਾ ਅਪਡੇਟ ਹੈ ਜੋ ਕਿ ਭਾਖੜਾ ਡੈਮ ਦੀ ਜੋ ਪਾਣੀ ਦਾ ਲੈਵਲ ਇਸ ਵੇਲੇ 1668.57 ਫੁੱਟ ਹੈ। ਹਾਲਾਂਕਿ ਜੇਕਰ ਖਤਰੇ ਦੇ ਨਿਸ਼ਾਨ ਤੇ ਮੌਜੂਦਾ ਪੱਧਰ ਦੇ ਵਿਚਲਾ ਫਰਕ ਹੈ ਜੋ ਉਹ 11.43 ਫੁੱਟ ਬਣਦਾ ਹੈ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਵਧ ਰਿਹਾ, ਉਸ ਤੋਂ ਬਾਅਦ ਚ ਅੱਗੇ ਭਾਖੜਾ ਡੈਮ ਤੋਂ ਪਾਣੀ ਦਰਿਆ ਦੇ ਵਿੱਚ ਵੀ ਰਿਲੀਜ਼ ਕੀਤਾ ਜਾ ਰਿਹਾ, ਤਾਂ ਸਥਿਤੀ ਵੱਖ-ਵੱਖ ਡੈਮਾਂ ਦੇ ਵਿੱਚ ਕਰੀਬ ਕਰੀਬ ਅਜਿਹੀ ਨਜ਼ਰ ਆ ਰਹੀ ਹੈ। ਕਿਤੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਕਿਤੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ। ਗੱਲ ranjit sagar dam ਦੀ ਗੱਲ ਕਰੀਏ ਤਾਂ ਖਤਰੇ ਦਾ ਨਿਸ਼ਾਨ ਇੱਥੇ 1730 ਫੁੱਟ ਹੈ ਤੇ ਜੇਕਰ ਮੌਜੂਦਾ ਪੱਧਰ ਦੀ ਗੱਲ ਕਰੀਏ ਤਾਂ ਉਹ ਵੀ 1730 ਫੁੱਟ ਹੈ, ਯਾਨੀ ਕਿ ਬਿਲਕੁਲ ਖਤਰੇ ਦੇ ਨਿਸ਼ਾਨ ਤੇ ranjit sagar dam ਦੇ ਵਿੱਚ ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। ਬਿਲਕੁਲ ਤੁਹਾਨੂੰ ਇਹ ਤਾਜ਼ਾ ਅੰਕੜਾ 25 ਅਗਸਤ ਯਾਨੀ ਕਿ ਅੱਜ ਦਾ ਹੀ ਇਹ ਅੰਕੜਾ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਕਿਉਂਕਿ ਜਦੋਂ ਡੈਮ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਸੁਭਾਵਿਕ ਹੈ ਫਿਰ ਅੱਗੇ ਜਿਹੜੇ ਨਾਲ ਲੱਗਦੇ ਦਰਿਆ ਨੇ ਉਹਨਾਂ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਤੇ ਫਿਰ ਦਰਿਆਵਾਂ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਉੱਥੇ ਹੜ੍ਹਾਂ ਵਰਗੀ ਇਹ ਸਥਿਤੀ ਬਣ ਜਾਂਦੀ ਹੈ। ਸਾਡੀ ਇਹ ਪੂਰੀ ਕੋਸ਼ਿਸ਼ ਰਹੇਗੀ ਦਿਨ ਭਰ ਕੇ ਜਿਸ ਤਰੀਕੇ ਦੀ ਵੀ ਜਾਣਕਾਰੀ ਸਾਡੇ ਕੋਲ ਪਹੁੰਚਦੀ ਹੈ, ਬਿਲਕੁਲ ਭਰੋਸੇਯੋਗ ਤੇ ਸਟੀਕ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ ਕਿ ਡੈਮ ਦੇ ਵਿੱਚ ਪਾਣੀ ਦਾ ਲੈਵਲ ਕੀ ਹੈ, ਦਰਿਆਵਾਂ ਦੀ ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ। ਲਗਾਤਾਰ ਇਹ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਾਂਗੇ। ਤਾਂ ਉੱਥੇ PATHANKOT ਦੇ ਵਿੱਚ ਵੱਡਾ ਫੈਸਲਾ ਪ੍ਰਸ਼ਾਸਨ ਦੇ ਵੱਲੋਂ ਲੈ ਲਿਆ ਗਿਆ। ਸਾਰੇ ਸਕੂਲ ਕਾਲਜਾਂ ਦੇ ਵਿੱਚ ਅੱਜ ਛੁੱਟੀ ਰਹੇਗੀ। ਦਰਿਆ ਦੇ ਵਿੱਚ ਉਫਾਨ ਕਰਕੇ PATHANKOT ਦੇ ਵਿੱਚ ਹਾਲਾਤ ਲਗਾਤਾਰ ਖਰਾਬ ਨਜ਼ਰ ਆ ਰਹੇ ਨੇ। ਦਰਿਆ ਨੇੜਲੇ ਇਲਾਕਿਆਂ ਨੂੰ ਖਾਲੀ ਕਰਵਾਇਆ ਜਾ ਰਿਹਾ। ਪ੍ਰਸ਼ਾਸਨ ਦੇ ਵੱਲੋਂ ਇਲਾਕੇ ਦੇ ਵਿੱਚ ਅਨਾਉਂਸਮੈਂਟ ਵੀ ਕੀਤੀ ਗਈ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਸ਼ਿਫਟ ਕੀਤਾ ਜਾ ਰਿਹਾ। ਉਫਾਨ ਤੇ ਵਹਿ ਰਹੇ ਉਜਤ ਤੇ ਜਲਾਲੀਆ ਦਰਿਆ, ਜਦੋਂ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਤੇ ਫਿਰ PATHANKOT ਦੇ ਵਿੱਚ ਸਥਿਤੀ ਵੀ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਇਹਤਿਆਤਨ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਪੂਰੇ ਜ਼ਿਲ੍ਹੇ ਦੇ ਵਿੱਚ ਸਕੂਲ ਤੇ ਕਾਲਜ ਬੰਦ ਕਰ ਦਿੱਤੇ ਗਏ ਨੇ। PATHANKOT ਦੇ ਸਥਿਤੀ ਕੀ ਹੈ, ਇਹ ਦੋ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਦੋ ਤਸਵੀਰਾਂ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਇਹ ਮੀਂਹ ਦਾ ਪਾਣੀ ਕਿਵੇਂ ਲੋਕਾਂ ਦੇ ਲਈ ਮੁਸੀਬਤ ਸਾਬਤ ਹੋ ਰਿਹਾ ਹੈ। ਇੱਕ ਪਾਸੇ ਬਿਲਕੁਲ ਪੁਲ ਦੇ ਨੇੜਿਓਂ ਕਿਸ ਤਰੀਕੇ ਦੇ ਨਾਲ ਮਿੱਟੀ ਖੁਰਦੀ ਹੋਈ, ਖਿਸਕਦੀ ਹੋਈ ਨਜ਼ਰ ਆ ਰਹੀ ਹੈ, ਪਾਣੀ ਦੇ ਵਿੱਚ ਵਹਿੰਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਕੱਲ੍ਹ ਦੀਆਂ ਜੋ ਤਸਵੀਰਾਂ ਸਾਹਮਣੇ ਹੈ ਕਿ ਦਰਿਆ ਦੇ ਬਿਲਕੁਲ ਨੇੜੇ ਕਿਨਾਰੇ ਤੇ ਘਰ ਬਣਿਆ ਹੋਇਆ ਸੀਗਾ, ਕੁਝ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਿਆ।
ਤਾਂ ਸਿੱਧਾ ਰੁਖ ਕਰਾਂਗੇ PATHANKOT ਦਾ ਗਰਾਊਂਡ ਜ਼ੀਰੋ ਦਾ। ਤੁਹਾਨੂੰ ਗਰਾਊਂਡ ਜ਼ੀਰੋ ਤੋਂ ਲਾਈਵ ਸਿੱਧੀਆਂ ਤਸਵੀਰਾਂ ਵਿਖਾਵਾਂਗੇ ਕਿ ਫਿਲਹਾਲ ਤਾਜ਼ਾ ਅਪਡੇਟ ਕੀ ਹੈ, ਸਥਿਤੀ ਕਿਸ ਤਰੀਕੇ ਦੀ ਹੈ। PATHANKOT ਤੋਂ ਸਾਡੇ ਸਹਿਯੋਗੀ ਸੁਖਜਿੰਦਰ ਕੁਮਾਰ ਜੁੜ ਚੁੱਕੇ ਨੇ। ਸੁਖਜਿੰਦਰ, PATHANKOT ਦਾ ਜਦੋਂ ਵਾਰ-ਵਾਰ ਜ਼ਿਕਰ ਹੋ ਰਿਹਾ ਕਿਉਂਕਿ ਸਕੂਲ ਕਾਲਜ ਤੱਕ ਪੂਰੇ ਜ਼ਿਲ੍ਹੇ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ। ਤਬਾਹੀ ਦੀਆਂ ਕੱਲ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ। ਤਸਵੀਰਾਂ ਦੇ ਜ਼ਰੀਏ ਪੂਰੇ ਦਰਸ਼ਕਾਂ ਨੂੰ ਸਮਝਾਓ, ਵਿਖਾਓ ਕਿ ਫਿਲਹਾਲ PATHANKOT ਦੀ ਸਥਿਤੀ ਕਿਸ ਤਰੀਕੇ ਦੀ ਹੈ।
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਬੀਤੇ ਕੁਝ ਦਿਨਾਂ ਤੋਂ ਭਾਰੀ ਬਰਸਾਤ ਹੋਣ ਦੀ ਵਜ੍ਹਾ ਦੇ ਨਾਲ PATHANKOT ਦੇ ਵਿੱਚ ਤਬਾਹੀ ਵਰਗਾ ਮਾਹੌਲ ਬਣਿਆ। ਇਸ ਵੇਲੇ ਮੈਂ ਤੁਹਾਨੂੰ ਪਿੱਛੇ ਦੀਆਂ ਤਸਵੀਰਾਂ ਵਿਖਾਉਣਾ ਚਾਹਾਂਗਾ ਕਿ ਇਸ ਵੇਲੇ ਆਪਾਂ Chakki Dariya ਦੇ ਨੇੜੇ ਖੜੇ ਹਾਂ। ਫਿਲਹਾਲ ਅੱਜ ਜਿਹੜਾ ਪਾਣੀ ਦਾ ਲੈਵਲ ਥੋੜਾ ਘਟਿਆ ਆ, ਪਰ ਬਹਾਵ ਜਿਹੜਾ ਪੂਰੀ ਤੇਜ਼ੀ ਦੇ ਨਾਲ ਵੱਧ ਰਿਹਾ ਆ। ਸੋ ਲਿਹਾਜ਼ਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਪ੍ਰੀਕੌਸ਼ਨ ਲੈਂਦੇ ਹੋਏ ਅੱਜ ਸਕੂਲ ਕਾਲਜਾਂ ਨੂੰ ਜਿਹੜਾ ਉਹ ਬੰਦ ਕਰਵਾਇਆ ਗਿਆ ਅਤੇ ਜੇਕਰ ਕੋਈ ਬੋਰਡ ਦਾ ਜਾਂ ਆਪਣੀ ਯੂਨੀਵਰਸਿਟੀ ਦਾ ਐਗਜ਼ਾਮ ਹੈ ਤਾਂ ਉਹਦੇ ਉੱਤੇ ਆਦੇਸ਼ ਨਿਰਧਾਰਤ ਨਹੀਂ ਹੋਣਗੇ। ਦੱਸਦਾ ਚੱਲਦੀ ਹੈ ਕਿ ਬੀਤੇ ਕੱਲ੍ਹ ਜਿਹੜਾ ਆ ਜਲਾਲੀਏ ਦਰਿਆ ਅਤੇ ਉਸ ਦਰਿਆ ਦੇ ਉਫਾਨ ਦੀ ਵਜ੍ਹਾ ਦੇ ਨਾਲ ਸੜਕ ਦੇ ਵਿੱਚ ਪਾੜ ਪੈ ਗਿਆ ਸੀਗਾ, ਜਿਸ ਵਜ੍ਹਾ ਦੇ ਨਾਲ ਸਰਹੱਦੀ 30 ਪਿੰਡ ਜਿਹੜੇ ਨੇ ਉਹ PATHANKOT ਤੋਂ ਪੂਰੀ ਤਰ੍ਹਾਂ ਕੱਟ ਚੁੱਕੇ ਨੇ ਅਤੇ ਉੱਥੇ ਦੀਆਂ ਫਸਲਾਂ ਵੀ ਜਿਹੜੀਆਂ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਹੀ ਉੱਥੇ ਹੁਣ ਜਿਹੜਾ ਵਪਾਰੀਆਂ ਨੂੰ ਵੀ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ PATHANKOT ਦੇ ਨਾਲ ਸੰਪਰਕ ਟੁੱਟਣ ਦੀ ਵਜ੍ਹਾ ਦੇ ਨਾਲ ਜਿਹੜਾ ਆ ਉਹਨੂੰ ਸਮਾਨ ਲੈਣ ਦੇ ਵਿੱਚ ਮੁਸ਼ਕਲ ਆ ਸਕਦੀ ਹੈ। ਜੇਕਰ ਗੱਲ ਬਾਕੀ ਏਰੀਏ ਦੀ ਕਰੀਏ ਤਾਂ PATHANKOT ਦੇ ਚਾਰ ਚੁਫੇਰੇ ਦਰਿਆ ਹੋਣ ਦੀ ਵਜ੍ਹਾ ਦੇ ਨਾਲ ਪਾਣੀ ਜਿਹੜਾ ਆ ਲਗਾਤਾਰ ਵੱਧਦਾ ਜਾ ਰਿਹਾ।
ਸੁਖਜਿੰਦਰ, ਗੱਲਬਾਤ ਦੇ ਨਾਲ ਜੇਕਰ ਤਸਵੀਰਾਂ ਲਗਾਤਾਰ ਤੁਸੀਂ ਵਿਖਾਉਂਦੇ ਰਹੋ ਤਸਵੀਰਾਂ ਦੇ, ਤਾਂ ਜੋ ਦਰਸ਼ਕ ਵੀ ਤਸਵੀਰਾਂ ਦੇ ਜ਼ਰੀਏ ਪੂਰੀ ਸਥਿਤੀ ਬਾਰੇ ਸਮਝ ਸਕਣ।
PATHANKOT ਵਿਖੇ ਕੱਲ੍ਹ ਵੀ ਜਿਹੜਾ ਆ ਪੂਰੀ ਤਰ੍ਹਾਂ ਪਾਣੀ ਭਰਿਆ ਹੋਇਆ ਸੀਗਾ। ਅੱਜ ਵੀ ਜਿਹੜਾ ਸਵੇਰੇ ਬਰਸਾਤ ਜਿਹੜੀ ਹਲਕੀ ਹਲਕੀ ਸ਼ੁਰੂ ਹੋਈ ਹੈ। ਜੇਕਰ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਹੋ ਸਕਦਾ ਅੱਜ ਮੁੜ ਇੱਕ ਵਾਰ ਜਿਹੜਾ ਉਹ ਦਰਿਆ ਵਾਲਾ ਰੂਪ PATHANKOT ਵਿੱਚ ਵੇਖਣ ਨੂੰ ਮਿਲ ਸਕੇ। ਜੀ।
ਸੁਖਜਿੰਦਰ, ਜੇਕਰ ravi dariya ਦੇ ਲੈਵਲ ਦੀ ਗੱਲ ਕਰੀਏ, ਦੂਜੇ ਬਾਕੀ ਦਰਿਆਵਾਂ ਦੀ ਗੱਲ ਕਰੀਏ ਤਾਂ ਫਿਲਹਾਲ ਸਥਿਤੀ ਕਿਸ ਤਰੀਕੇ ਦੀ ਹੈ ਦਰਿਆਵਾਂ ਦੇ ਵਿੱਚ? ਕੀ ਕਿਸੇ ਇਲਾਕੇ ਦੇ ਵਿੱਚ, ਦਰਿਆ ਦੇ ਨੇੜਲੇ ਲੱਗਦੇ ਇਲਾਕੇ ਦੇ ਵਿੱਚ ਕੀ ਪਾਣੀ ਭਰਨ ਦੀ ਵੀ ਅਜਿਹੀ ਕੋਈ ਖਬਰ ਹੈ? ਮੌਕੇ ਦੀ ਸਥਿਤੀ ਕਿਸ ਤਰੀਕੇ ਦੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਇਹਤਿਆਤਨ ਕਿਸ ਤਰੀਕੇ ਦੇ ਕਦਮ ਚੁੱਕੇ ਜਾ ਰਹੇ ਨੇ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਇਹ ਸਭ ਕੁਝ ਤਾਂ ਹੋ ਰਿਹਾ ਕਿਉਂਕਿ ਪਹਾੜਾਂ ਦੇ ਵਿੱਚ ਜਿਹੜਾ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਅਤੇ ਜਿਸ ਵਜ੍ਹਾ ਦੇ ਨਾਲ ਡੈਮ ਜਿਹੜੇ ਨੇ ਪੂਰੀ ਤਰ੍ਹਾਂ ਭਰੇ ਹੋਏ ਨੇ। ਜੇਕਰ ranjit sagar dam ਦੀ ਗੱਲ ਕਰੀਏ ਤਾਂ ranjit sagar dam ਦਾ ਖਤਰੇ ਦਾ ਨਿਸ਼ਾਨ ਜਿਹੜਾ 527 ਮੀਟਰ ਆ। ਸੋ ਲਿਹਾਜ਼ਾ 527 ਮੀਟਰ ਦੇ ਨੇੜੇ ਹੁਣ ਪਾਣੀ ਪਹੁੰਚ ਚੁੱਕਿਆ ਤੇ ਲਗਾਤਾਰ ਸਪਿਲਵੇ ਦੇ ਥਰੂ ਜਿਹੜਾ ਉਹ ਪਾਣੀ ਡੈਮ ਰਾਹੀਂ ਛੱਡਿਆ ਜਾ ਰਿਹਾ ਤੇ ਰਾਵੀ ਦੇ ਜ਼ਰੀਏ ਇਹ ਪਾਣੀ ਜਿਹੜਾ ਪਾਕਿਸਤਾਨ ਨੂੰ ਜਾ ਰਿਹਾ। ਸੋ ਲਿਹਾਜ਼ਾ ਡੈਮਾਂ ਵਿੱਚ ਪਾਣੀ ਭਰਨ ਕਰਕੇ, ਡੈਮਾਂ ਤੋਂ ਪਾਣੀ ਛੱਡਣ ਕਰਕੇ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਔਰ ਲਗਾਤਾਰ ਲੋਕ ਜਿਹੜੇ ਨੇ ਇਸ ਪਾਣੀ ਦੀ ਵਜ੍ਹਾ ਨਾਲ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।
ਠੀਕ ਹੈ,
ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਜੀ।
ਠੀਕ ਹੈ ਸੁਖਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ PATHANKOT ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ ਕਿਉਂਕਿ PATHANKOT ਦੇ ਵਿੱਚ ਸਥਿਤੀ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਸਕੂਲ ਤੇ ਕਾਲਜ ਬੰਦ ਰੱਖਣ ਦਾ ਵੀ ਫੈਸਲਾ ਲਿਆ ਗਿਆ। ਲਗਾਤਾਰ ਤਬਾਹੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਪੁਲ ਦੇ ਹੇਠੋਂ ਮਿੱਟੀ ਖਿਸਕਦੀ ਹੋਈ ਨਜ਼ਰ ਆਈ, ਪੂਰਾ ਇੱਕ ਮਕਾਨ ਜੋ ਕਿ ਕੁਝ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਿਆ। ਤਾਂ ਸਥਿਤੀ ਲਗਾਤਾਰ ਜੋ ਕਿ ਵਿਗੜਦੀ ਹੋਈ, ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਨਾਲ ਦਰਿਆ, ਨਦੀਆਂ, ਨਾਲੇ ਉਫਾਨ ਤੇ ਨੇ। ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ। ਤੁਹਾਨੂੰ PATHANKOT ਦੇ ਵਿੱਚ ਤਬਾਹੀ ਦੀਆਂ ਇਹ ਚਾਰ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਜਿਸ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਪੂਰੇ ਜ਼ਿਲ੍ਹੇ ਦੇ ਵਿੱਚ PATHANKOT ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਨੇ। ਇਹੀ ਵੱਡੀ ਵਜ੍ਹਾ ਹੈ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਸਕੂਲ ਤੇ ਕਾਲਜ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ। ਪਹਿਲੀ ਤਸਵੀਰ ਦੀ, ਉੱਪਰਲੀ ਤਸਵੀਰ ਦੀ ਗੱਲ ਕਰੀਏ ਤਾਂ PATHANKOT ਕਠੂਆ ਪੁਲ ਟੁੱਟ ਜਾਂਦਾ ਹੈ, ਜੋ ਕਿ ਪਾਣੀ ਦੇ ਤੇਜ਼ ਵਹਾਅ ਦੀ ਚਪੇਟ ਦੇ ਵਿੱਚ ਹੈ, ਜਿਸ ਦੇ ਨਾਲ ਆਵਾਜਾਈ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਜਾਂਦੀ ਹੈ। ਦੂਜੀ ਤਸਵੀਰ ਰੇਲਵੇ ਪੁਲ ਦੇ ਹੇਠੋਂ ਮਿੱਟੀ ਲਗਾਤਾਰ ਖਿਸਕ ਰਹੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਮਿੱਟੀ ਖਿਸਕਦੀ ਹੋਈ, ਪਾਣੀ ਦੇ ਵਿੱਚ ਡਿੱਗਦੀ ਹੋਈ, ਖੁਰਦੀ ਹੋਈ ਤੇ ਪਾਣੀ ਦੇ ਵਿੱਚ ਵਹਿੰਦੀ ਹੋਈ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਤਾਂ ਤੀਜੀ ਤਸਵੀਰ ਪਿੰਡ ਕੋਠੇ ਮਨਵਾਲ ਦੇ ਵਿੱਚ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕੁਝ ਹੀ ਸਕਿੰਟ ਦੇ ਵਿੱਚ ਅੱਖ ਝਪਕਦਿਆਂ ਕਿਸ ਤਰੀਕੇ ਦੇ ਨਾਲ ਇਸ ਦਰਿਆ ਦੇ ਕੰਢੇ ਜਿਹੜਾ ਕਿ ਘਰ ਮਕਾਨ ਬਣਿਆ ਹੋਇਆ ਸੀਗਾ, ਕੁਝ ਸਕਿੰਟ ਦੇ ਵਿੱਚ ਪੂਰੇ ਦਾ ਪੂਰਾ ਢਹਿ ਢੇਰੀ ਹੋ ਜਾਂਦਾ ਹੈ, ਮਲਬੇ ਦੇ ਵਿੱਚ ਬਦਲ ਜਾਂਦਾ ਹੈ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦਾ ਹੈ। ਚੌਥੀ ਤਸਵੀਰ ਬਮਿਆਲ PATHANKOT ਸੜਕ ਇਹ ਜੋ ਕਿ ਪਾਣੀ ਦੀ ਚਪੇਟ ਦੇ ਵਿੱਚ ਆਈ, ਸੜਕ ਟੁੱਟੀ, ਜਿਸ ਦੇ ਨਾਲ ਆਵਾਜਾਈ ਪ੍ਰਭਾਵਿਤ ਹੋਈ ਤੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਚਾਰ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਸਭ ਤੋਂ ਵੱਧ ਪੰਜਾਬ ਦਾ ਜ਼ਿਲ੍ਹਾ PATHANKOT ਕਿਸ ਤਰੀਕੇ ਦੇ ਨਾਲ ਤੇਜ਼ ਮੀਂਹ ਦੇ ਚੱਲਦਿਆਂ ਪ੍ਰਭਾਵਿਤ ਹੋ ਰਿਹਾ ਹੈ। ਤਾਂ ਸੁਭਾਵਿਕ ਹੈ ਫਿਰ ਇਸ ਦੇ ਨਾਲ ਸਿੱਧੇ ਤੌਰ ਤੇ ਆਮ ਲੋਕਾਂ ਦੀ, ਜਨਤਾ ਦੀ ਵੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਉੱਥੇ PATHANKOT ਦੇ ਨਾਲ ਲੱਗਦੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਕੰਢੀ ਇਲਾਕਿਆਂ ਦੇ ਹਾਲਾਤ ਮੁੜ ਤੋਂ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਪਿੰਡ ਚੱਕ ਸਹਾਏ ਰਾਮਪੁਰ ਤੇ ਨੇੜਲੇ ਇਲਾਕੇ ਜਲਮਗਨ ਨੇ। ravi dariya ਨੇ ਪਿੰਡਾਂ ਦੇ ਪਿੰਡ ਘੇਰ ਲਏ ਨੇ। ਰਿਹਾਇਸ਼ੀ ਇਲਾਕਿਆਂ ਤੱਕ ਵੀ ਪਾਣੀ ਦੀ ਮਾਰ ਨਜ਼ਰ ਆ ਰਹੀ ਹੈ। ਹਜ਼ਾਰਾਂ ਏਕੜ ਖੇਤ ਵੀ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਜਿਸ ਦੇ ਨਾਲ ਸਿੱਧੇ ਤੌਰ ਤੇ ਕਿਸਾਨਾਂ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਕਿਉਂਕਿ ਜਦੋਂ PATHANKOT ਦਾ ਜ਼ਿਕਰ ਕਰਦੇ ਹਾਂ ਅਸੀਂ, ਗੁਰਦਾਸਪੁਰ ਦਾ ਜ਼ਿਕਰ ਕਰਦੇ ਹਾਂ, ਤੇ ਫਿਰ ਨਾਲ ravi dariya ਦਾ ਵੀ ਜ਼ਿਕਰ ਹੁੰਦਾ। ਜਿਹੜੇ ਇਲਾਕੇ ਜਿਹੜੇ ਕਿ ਇਹਨਾਂ ਦਰਿਆਵਾਂ ਦੇ ਨਾਲ ਲੱਗਦੇ ਨੇ, ਉੱਥੇ ਸਥਿਤੀ ਹੜ੍ਹਾਂ ਵਰਗੀ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਵੱਡੇ ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਵੀ ਨੁਕਸਾਨ ਹੋ ਰਿਹਾ ਤੇ ਕਈ ਰਿਹਾਇਸ਼ੀ ਇਲਾਕਿਆਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਵੀ ਪਾਣੀ ਭਰ ਚੁੱਕਾ ਹੈ। ਹਜ਼ਾਰਾਂ ਏਕੜ ਖੇਤ ਵੀ ਜੋ ਕਿ ਪਾਣੀ ਦੇ ਵਿੱਚ ਡੁੱਬ ਚੁੱਕੇ ਹਨ, ਜਿਸ ਦੇ ਨਾਲ ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਪਿੰਡ ਚੱਕ ਸਹਾਏ ਰਾਮਪੁਰ ਤੇ ਨੇੜਲੇ ਇਲਾਕੇ ਜੋ ਕਿ ਜਲਮਗਨ ਨਜ਼ਰ ਆ ਰਹੇ ਨੇ, ਜੋ ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੁਹਾਨੂੰ ਬਿਲਕੁਲ ਇਹ ਤਸਵੀਰਾਂ ਅਸੀਂ ਉਹਨਾਂ ਇਲਾਕਿਆਂ ਦੀਆਂ ਵਿਖਾ ਰਹੇ ਹਾਂ ਜਿੱਥੇ ਕਿ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਗੋਡੇ ਗੋਡੇ ਪਾਣੀ ਇਹਨਾਂ ਇਲਾਕਿਆਂ ਦੇ ਵਿੱਚ ਭਰਿਆ ਵੇਖਿਆ ਜਾ ਸਕਦਾ ਹੈ। ਜਦੋਂ ਇਸ ਤਰੀਕੇ ਦੀ ਸਥਿਤੀ ਬਣਦੀ ਹੈ, ਸਭ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਵੀ ਇਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੇ ਲੋਕ ਇਹਨਾਂ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਸਮਾਂ ਰਹਿੰਦਿਆਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ, ਉਹਨਾਂ ਨੂੰ ਜਲਦ ਤੋਂ ਜਲਦ ਰੈਸਕਿਊ ਕੀਤਾ ਜਾਵੇ ਤਾਂ ਜੋ ਕਿਸੇ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ravi dariya ਦੀ ਮਾਰ ਕਿਸ ਤਰੀਕੇ ਦੇ ਨਾਲ PATHANKOT, ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਪੈ ਰਹੀ ਹੈ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਰਿਹਾਇਸ਼ੀ ਇਲਾਕੇ ਨੇ ਲੋਕਾਂ ਦੇ ਘਰਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਇੱਕ ਸ਼ਖਸ ਜੋ ਕਿ ਮੰਜੀ ਤੇ ਬੈਠਾ ਹੋਇਆ ਨਜ਼ਰ ਆ ਰਿਹਾ, ਮੰਜੀ ਬਿਲਕੁਲ ਪਾਣੀ ਦੇ ਵਿੱਚ ਡੁੱਬੀ ਹੋਈ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਲੋਕਾਂ ਦੇ ਘਰਾਂ ਤੱਕ, ਰਿਹਾਇਸ਼ੀ ਇਲਾਕਿਆਂ ਤੱਕ ਪਾਣੀ ਭਰ ਚੁੱਕਾ ਹੈ। ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। PATHANKOT, ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਜਦੋਂ ਅਸੀਂ ਮਾਝਾ ਖੇਤਰ ਦੀ ਗੱਲ ਕਰਦੇ ਹਾਂ ਤੇ ravi dariya ਦੇ ਕਾਰਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ। ਬਿਸ਼ੰਬਰ, ਗੁਰਦਾਸਪੁਰ ਦੇ ਕੰਢੀ ਇਲਾਕਿਆਂ ਦੇ ਵਿੱਚ ਹਾਲਾਤ ਕਿਸ ਤਰੀਕੇ ਨੇ, ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ, ਕਿਹੜੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ, ਕਿਸ ਤਰੀਕੇ ਦੀ ਮੌਕੇ ਦੀ ਤਸਵੀਰ ਹੈ?
ਬਿਲਕੁਲ ਬਿਲਕੁਲ, ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਮਕੌੜਾ ਪੱਤਨ ਸਾਡੇ ਦਰਿਆ ਦੇ ਇਲਾਕੇ ਨੇ, ਖਾਸ ਕਰ ਜਿਹੜਾ ravi dariya ਦਾ ਇਲਾਕਾ, ਉਹਨਾਂ ਦੇ ਇਲਾਕੇ ਵਿੱਚ ਜਿਹੜੇ ਨੇੜੇ ਨੇੜੇ ਦਰਿਆ ਦੇ ਨਜ਼ਦੀਕ ਨਜ਼ਦੀਕ ਜਿਹੜਾ ਹੈ ਉਹਨਾਂ ਦੇ ਘਰਾਂ 'ਚ ਪਾਣੀ ਆਇਆ, ਖਾਸ ਕਰ ਗੁੱਜਰਾਂ ਡੇਰੇ ਦੇ, ਖਾਸ ਕਰ ਡੇਰਿਆਂ ਦੇ। ਪਰ ਜਿਹੜਾ ਉਸ ਤਰ੍ਹਾਂ ਦੇ ਕੋਈ ਖਤਰੇ ਵਾਲੀ ਗੱਲ ਨਹੀਂ ਕਿ ਲੇਕਿਨ ਖਾਸ ਦਰਿਆ ਦੇ ਜਿਹੜੇ ਕਿਨਾਰੇ ਦੇ ਲੋਕ ਵਸੇ ਉਹਨਾਂ ਵਾਸਤੇ ਪਾਣੀ ਜ਼ਿਆਦਾ, ਕਿਉਂਕਿ ਜਿਹੜਾ ਦਰਿਆ 'ਚ ranjit sagar dam ਤੋਂ ਜਾਂ ਪਿੱਛੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹਦਾ ਅਸਰ ਜਿਹੜਾ ਦਰਿਆ ਦੇ ਕਿਨਾਰੇ ਵੇਖਣ ਨੂੰ ਮਿਲ ਰਿਹਾ। ਔਰ ਇਸ ਤਰ੍ਹਾਂ ravi dariya ਗੁਰਦਾਸਪੁਰ ਪੈਂਦਾ, ਇਹ ravi dariya ਦੇ ਕਿਨਾਰੇ ਜਿਹੜੇ ਬੜੇ ਮਤਲਬ ਭਰੇ ਹੋਏ ਦਰਿਆ ਦਾ ਪੂਰੀ ਡਾਫ ਲੱਗੀ ਪਈ ਆ। ਲੇਕਿਨ ਫਿਲਹਾਲ ਜਿਹੜਾ ਪਾਣੀ ਮਤਲਬ ਲੋਕਾਂ ਦੇ ਜਿਹੜੇ ਦਰਿਆ ਦੇ ਕਿਨਾਰੇ ਉਹਨਾਂ ਦੇ ਘਰਾਂ 'ਚ, ਡੇਰਾ ਬਾਬਾ ਨਾਨਕ ਸਾਹਿਬ ਦੇ ਇਸੇ ਤਰ੍ਹਾਂ ਜਿਹੜਾ ਪਾਣੀ ਆ ਦਰਿਆ ਦੇ ਕਿਨਾਰੇ ਜਿਹੜੇ ਉਹ ਕਾਫੀ ਡਾਬ ਲੱਗੀ ਆ ਰਹੀ ਹੈ। ਦਰਿਆ ਦੇ ਕਿਨਾਰੇ ਕਿਨਾਰੇ ਨੀਵੇਂ ਨੀਵੇਂ ਇਲਾਕੇ 'ਚ ਪਾਣੀ ਚੜ੍ਹ ਚੁੱਕਾ, ਖਾਸ ਕਰਕੇ ਕਿਸਾਨਾਂ ਜਿਹੜੇ ਫਸਲਾਂ ਦਾ ਕਾਫੀ ਜਿਹੜਾ ਨੁਕਸਾਨ ਹੋ ਰਿਹਾ, ਤੇ ਜਿਹੜਾ ਪਾਣੀ ਕਿਸਾਨਾਂ ਦੀ ਫਸਲਾਂ ਤੱਕ ਆ ਕੇ ਵੜ ਚੁੱਕਾ ਆ। ਇਸ ਕਰਕੇ ਦਰਿਆ ਦੇ ਕਿਨਾਰੇ ਪਾਣੀ ਆਉਣਾ ਕਰਕੇ ਕਾਫੀ ਵੱਡਾ ਨੁਕਸਾਨ ਲੋਕਾਂ ਦਾ ਦਿਖਾਈ ਦੇ ਰਿਹਾ। ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਨੂੰ ਅਲਰਟ ਕੀਤਾ ਗਿਆ ਵੀ ਜਿਹੜਾ ਦਰਿਆ ਦੇ ਕਿਨਾਰੇ ਲੋਕ ਰਹਿੰਦੇ ਤਾਂ ਦੂਰ ਤੋਂ ਤਕਰੀਬਨ 500 ਮੀਟਰ ਦਾਇਰੇ ਤੋਂ ਦੂਰ ਰਹਿਣ ਔਰ ਖਾਸ ਕਰ ਪਾਣੀ ਤੋਂ ਬਚਾਅ ਰੱਖਣਾ।
ਜੀ
ਉਸ ਪਾਣੀ ਜਦੋਂ ਲਗਾਤਾਰ ਬਰਸਾਤ ਪੈ ਰਹੀ, ਹੋਣੀ ਜ਼ਿਆਦਾ ਬਰਸਾਤ ਪੈ ਰਹੀ ਹੈ, ਇਸ ਕਰਕੇ ਆਉਣ ਵਾਲੇ ਟਾਈਮ 'ਚ ਖਤਰਾ ਹੋਰ ਹੀ ਵੱਧ ਸਕਦਾ।
ਠੀਕ ਹੈ, ਠੀਕ ਹੈ ਬਿਸ਼ੰਬਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜ਼ਿਆਦਾ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਕਈ ਕੰਢੀ ਇਲਾਕਿਆਂ ਦੇ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਕਿਸਾਨਾਂ ਦੀ ਫਸਲ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਰਿਹਾਇਸ਼ੀ ਇਲਾਕਿਆਂ ਤੱਕ, ਕਈ ਪਿੰਡਾਂ ਤੱਕ ਪਾਣੀ ਦੀ ਮਾਰ ਨਜ਼ਰ ਆ ਰਹੀ ਹੈ।
ravi dariya ਦਾ ਪਾਣੀ ਹੈ ਜਿਹੜਾ ਜ਼ਿਆਦਾ ਵਧਣ ਕਰਕੇ ਜਿਹੜਾ ਪਿੰਡ ਚੱਕ ਰਾਮਸਾਏ ਆ ਉਹਦੇ ਵਿੱਚ ਤੇ ਮਕੋੜੇ ਦੇ ਨਾਲ ਪਾਣੀ ਲੱਗ ਚੁੱਕਿਆ ਤੇ ਅਜੇ ਤੱਕ ਜਿਹੜਾ ਕੋਈ ਵੀ ਹੈ, ਮੰਨ ਲਓ ਪਾਰਲੇ ਪਿੰਡ ਨੇ ਉਹਦੇ ਵਿੱਚ ਝੁੰਬਰ ਪਿੰਡ ਆ ਜਿਹੜਾ, ਝੁੰਬਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਘਰਾਂ ਦੇ ਵਿੱਚ ਤੇ ਜਿਹੜਾ ਪਾਰਲੇ ਪਾਸੇ ਦਾ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਹੈਗਾ, ਨਾ ਤੇ ਸਾਡੇ ਇੱਥੇ ਕੋਈ ਅਗਨ ਬੋਟ ਹੈਗਾ ਕਿ ਜਿਹੜੇ ਬੋਟਮੈਨ ਆ ਉਹ ਜਿਹੜੇ ਪਾਰ ਦੇ ਕਿਸੇ ਦੇ ਹਾਲਾਤਾਂ ਨੂੰ ਸੁਣ ਸਕਣ। ਪ੍ਰਸ਼ਾਸਨ ਜਿਹੜਾ ਮਹਿਕਮੇ ਆ ਤੇ ਡੀਸੀ ਦਫ਼ਤਰ ਵੱਲੋਂ ਹਰ ਵਾਰੀ ਇਹ ਕਿਹਾ ਜਾਂਦਾ ਕਿ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਆ, ਲੇਕਿਨ ਸਾਨੂੰ ਆਪਣੇ ਦਰਿਆ ਦੇ ਉੱਤੇ ਸਿਵਾ ਕਿਸ਼ਤੀ ਤੋਂ ਇਲਾਵਾ ਕੋਈ ਅਗਨ ਬੋਟ ਨਹੀਂ, ਕੋਈ ਇੱਦਾਂ ਦੀ ਕਿਸ਼ਤੀ ਨਹੀਂ ਹੈਗੀ ਕਿ ਜਿਹੜੀ ਮੰਨ ਲਓ ਇੰਨੇ ਪਾਣੀ ਦੇ ਵਿੱਚ ਉਹ 7 ਪਿੰਡ ਆ ਜਿਹੜੇ ਉਹਨਾਂ ਦੀ ਕੋਈ ਮੰਨ ਲਓ ਦੁੱਖ ਹੋ ਜੇ, ਕੋਈ ਉਹਨਾਂ ਨੂੰ ਮੰਨ ਲਓ ਕੋਈ ਇੱਦਾਂ ਦੇ ਹਾਲਾਤ ਹੋ ਜਾਣ, ਕੋਈ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਲੇਕਿਨ ਉਹਨਾਂ ਦੀ ਹਾਲੇ ਕੋਈ ਵੀ ਸਾਰ ਲੈਣ ਵਾਲਾ ਨਹੀਂ।
ਹੁਣ ਗੱਲ ਮੁਕੇਰੀਆਂ ਦੀ ਕਰਾਂਗੇ। ਮੁਕੇਰੀਆਂ ਦੇ ਪਿੰਡ ਮੋਤਲਾ ਦੇ ਵਿੱਚ ਧੁੱਸੀ ਬੰਨ ਟੁੱਟ ਗਿਆ। ਬਿਆਸ ਦਰਿਆ ਦਾ ਬੰਨ ਟੁੱਟ ਚੁੱਕਾ ਹੈ। ਪਿੰਡ ਮੋਤਲਾ, ਹਲੇੜ, ਜਨਾਰਦਨ, ਮਹਿਤਾਪੁਰ ਸਮੇਤ ਕਈ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਤੱਕ ਪਾਣੀ ਭਰ ਚੁੱਕਾ ਹੈ। ਲੋਕਾਂ ਨੂੰ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਬੰਨ ਦਰਅਸਲ ਕਮਜ਼ੋਰ ਹੋਇਆ ਸੀ, ਉਸ ਦੇ ਬਾਅਦ ਬੰਨ ਟੁੱਟ ਜਾਂਦਾ ਹੈ ਅਤੇ ਕਈ ਪਿੰਡਾਂ ਦੇ ਵਿੱਚ ਸਥਿਤੀ ਵਿਗੜਦੀ ਹੋਈ ਨਜ਼ਰ ਆਈ। ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡ ਮੋਤਲਾ, ਹਲੇੜ, ਜਨਾਰਦਨ, ਮਹਿਤਾਪੁਰ ਸਮੇਤ ਕਈ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਤੱਕ ਪਾਣੀ ਭਰਿਆ ਹੋਇਆ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ। ਤਾਂ ਕਈ ਪਿੰਡਾਂ ਦੇ ਲੋਕ ਜਿਹੜੇ ਕਿ ਇਸ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਉਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈਣ ਦੇ ਕਾਰਨ ਬਿਆਸ ਦਰਿਆ, ਸਤਲੁਜ ਦਰਿਆ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਤੇ ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਬੰਨ ਕਮਜ਼ੋਰ ਹੁੰਦਾ ਹੈ, ਉਸ ਤੋਂ ਬਾਅਦ ਧੁੱਸੀ ਬੰਨ ਟੁੱਟ ਜਾਂਦਾ ਹੈ ਤੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ। ਤਾਂ ਸਿੱਧਾ ਰੁਖ ਕਰਾਂਗੇ ਮੁਕੇਰੀਆਂ ਦਾ। ਫਿਲਹਾਲ ਤਾਜ਼ਾ ਅਪਡੇਟ ਕੀ ਹੈ, ਇਹ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਮੁਕੇਰੀਆਂ ਤੋਂ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਮੁਕੇਰੀਆਂ ਦੇ ਵਿੱਚ ਕਿਸ ਤਰੀਕੇ ਦੇ ਮੌਕੇ ਦੇ ਹਾਲਾਤ ਨੇ? ਜਿਵੇਂ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ ਕਿ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ, ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ? ਜਿਹੜੇ ਪਿੰਡਾਂ ਦੇ ਵਿੱਚ ਪਾਣੀ ਭਰਿਆ, ਕੀ ਉਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੀ ਪਰਮਿੰਦਰ, ਕੱਲ ਦੀ ਦੱਸੀਏ ਤੇ ਕੱਲ ਦੇ ਹੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਬੁਰੀ ਹੋ ਚੁੱਕੀ ਹੈ। ਖਾਸ ਕਰ ਮੁਕੇਰੀਆਂ ਦੇ ਆਪਾਂ ਗੱਲ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਬਿਆਸ ਦਰਿਆ ਦਾ ਪਾਣੀ ਉਫਾਨ ਤੇ ਉਸ ਦੇ ਨਾਲ ਕੱਲ ਤੁਸੀਂ ਬੰਦ ਜਿਹੜਾ ਟੁੱਟ ਚੁੱਕਿਆ, ਉਸ ਦੇ ਨਾਲ ਦਰਜਨ ਦੇ ਕਰੀਬ ਜਿਹੜੇ ਪਿੰਡ ਨੇ ਇਸ ਵਕਤ ਬਾੜ ਦੀ ਮਾਰ ਹੇਠ ਨੇ। ਸੋ ਦੱਸ ਦਿੰਦੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੈਂ ਤਸਵੀਰਾਂ ਦਿਖਾਵਾਂਗਾ ਕਿ ਪਿੰਡ ਵਾਸੀ ਜਿਹੜੇ ਸਹਿਮੇ ਹੋਏ ਨੇ, ਕਿਉਂਕਿ ਕੱਲ ਰਾਤ ਪਾਣੀ ਪੂਰਾ ਭਰ ਚੁੱਕਿਆ ਸੀ ਇਲਾਕੇ ਦੇ ਵਿੱਚ ਔਰ ਕਈ ਲੋਕਾਂ ਨੂੰ ਰੈਸਕਿਊ ਕਰਕੇ ਜਿਹੜਾ ਸੁਰੱਖਿਅਤ ਸਥਾਨਾਂ ਤੇ ਪਹੁੰਚਾਇਆ ਗਿਆ, ਕਿਉਂਕਿ ਦੱਸ ਦਿੰਦੇ ਕਿ
ਸ਼ਾਹਪੁਰ, ਮਸ਼ਾਹਪੁਰ, ਮੰਡ ਜਨਾਰਦਨ ਔਰ ਜਿਹੜਾ ਤੁੱਸੀ ਬੰਦ ਜਿੱਥੇ ਸੀਗਾ ਉਹ ਪਿੰਡ ਜਿਹੜਾ ਮੌਤਲਾ, ਉਹਦੀ ਵੀ ਖਾਸ ਗੱਲ ਕਰਾਂ, ਉੱਥੋਂ ਜਿਹੜਾ ਕਿ ਤੁੱਸੀ ਬੰਦ ਕੱਲ ਟੁੱਟਣ ਦੇ ਕਰਕੇ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਬੁਰੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇ ਹਾਲਾਤ ਇਸ ਵਕਤ?
ਸਰ, ਮੇਰਾ ਨਾਮ ਬਹਾਦਰ ਸਿੰਘ ਬੱਜੂ ਹੈਗਾ ਜੀ, ਪਿੰਡ ਮਤਾਪੁਰ ਨੰਬਰਦਾਰ। ਸਰ, ਪਹਿਲੇ ਆਪਾਂ News18 ਦਾ ਧੰਨਵਾਦ ਕਰਦੇ ਹਾਂ ਸਾਡੇ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦੇਣ ਲਈ। ਬਾਕੀ ਇਹ ਹਾਲਾਤਾਂ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਹਾਲਾਤ ਜਿਹੜੇ ਕੱਲ੍ਹ ਤੋਂ ਬਹੁਤ ਬੁਰੇ ਹਾਲਾਤ ਸੀਗੇ। ਸਾਡੇ ਪਿੰਡ ਵਿੱਚ ਪਾਣੀ ਜਿਹੜਾ ਸੀਗਾ ਪਿੰਡ ਵਿੱਚ ਸੀਗਾ। ਸਾਰਿਆਂ ਨਾਲੋਂ ਵੱਡੀ ਸਮੱਸਿਆ ਆਈ ਸੀ ਸਾਡੇ ਪਿੰਡ ਦੇ ਵਿੱਚ, ਜਿਹੜੇ ਲੋਕੀ ਜਿਹੜੇ ਨੀਵੇਂ ਥਾਂ ਤੇ ਰਹਿੰਦੇ ਸੀਗੇ ਉਹਨਾਂ ਨੂੰ ਬਾਹਰ ਕੱਢਣ ਦੀ ਬੜੀ ਵੱਡੀ ਸਮੱਸਿਆ ਸੀਗੀ। ਬਾਕੀ ਹਾਲਾਤ ਜਿਹੜੇ ਹੈਗੇ ਲਗਾਤਾਰ ਵਰਖਾ ਚੱਲ ਰਹੀ ਹੈਗੀ ਆ, ਹੋ ਸਕਦਾ ਵੀ ਆਉਣ ਵਾਲੇ ਸਮੇਂ ਇਸ ਤੋਂ ਵੀ ਜ਼ਿਆਦਾ ਬੁਰਾ ਹਾਲਾਤ ਹੋ ਸਕਦੇ।
ਤੇ ਕੀ ਲੱਗਦਾ ਹੁਣ ਪ੍ਰਸ਼ਾਸਨ ਵੱਲੋਂ ਕੀ ਤਿਆਰੀਆਂ ਹੁਣ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸੇ ਤਰ੍ਹਾਂ ਵੀ ਵਧਿਆ ਤੇ ਕੀ ਹੋਰ ਪਿੰਡ ਇਸ ਨਾਲ ਪ੍ਰਭਾਵਿਤ ਹੋ ਸਕਦੇ ਆ ਪਾਣੀ ਨਾਲ?
ਸਰ, ਪ੍ਰਸ਼ਾਸਨ ਦਾ ਵੈਸੇ ਤਾਂ ਕੱਲ੍ਹ ਤੋਂ ਸਾਨੂੰ ਲਗਾਤਾਰ ਹੀ ਸਾਡੇ ਟੱਚ 'ਚ ਹੈਗਾ ਪ੍ਰਸ਼ਾਸਨ। ਉਹਨਾਂ ਨੇ ਸਾਨੂੰ ਕੱਲ੍ਹ ਤੋਂ ਫੋਨ ਕੀਤੇ ਸੀ, ਅਗਰ ਮੈਡੀਕਲ ਦੀ ਕੋਈ ਸੁਵਿਧਾ ਚਾਹੀਦੀ ਹੈ ਜਾਂ ਅਗਰ ਕੋਈ ਆਵਾਜਾਈ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਤਾਂ ਆਪਾਂ ਤੁਹਾਡੇ ਨਾਲ ਹੈਗੇ ਹਾਂ। ਫਿਰ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਹੈਗੀ, ਸਾਡਾ ਜਿਹੜਾ ਪਿੰਡ ਹੈਗਾ ਉਹ ਇੱਕ ਨੀਵੇਂ ਥਾਂ ਤੇ ਹੈਗਾ, 4.5 ਫੁੱਟ ਪਾਣੀ ਪੈ ਜਾਂਦਾ ਹੈਗਾ। ਉਹਦੇ ਨਾਲ ਕੀ ਹੁੰਦਾ ਕਿ ਸਾਡਾ ਜਿਹੜਾ ਪਿੰਡ ਹੈਗਾ ਇੱਕ ਟਾਪੂ ਨੁਮਾ ਬਣ ਜਾਂਦਾ ਹੈਗਾ।
ਜੀ
ਪਾਣੀ ਆਉਣ ਵਾਲੇ ਰਸਤੇ ਜਿਹੜੇ ਸਾਰੇ ਕੱਟ ਹੋ ਜਾਂਦੇ ਹੈਗੇ ਆ। ਸਾਡੇ ਪਿੰਡ ਨੂੰ ਸਾਰਿਆਂ ਨਾਲੋਂ ਵੱਡੀ ਸਮੱਸਿਆ ਇਹੀ ਹੈਗੀ।
ਜੀ, ਤੁਸੀਂ ਬੰਦ ਦੀ ਆਪਾਂ ਗੱਲ ਕਰੀਏ ਕਿ ਹਰ ਵਾਰ ਜਾਂਦਾ ਤੇ ਸਾਡਾ ਸਾਰਾ ਪਿੰਡ ਜਿਹੜਾ ਪਾਣੀ ਦੀ ਮਾਰ ਹੇਠ ਸੀਗਾ, ਕਰੋੜਾਂ ਦਾ ਨੁਕਸਾਨ ਹੋਇਆ, ਜਾਨੀ ਮਾਲੀ ਵੀ। ਤੁਸੀਂ ਬੰਦ ਨੂੰ ਲੈ ਕੇ ਕੀ ਤੁਸੀਂ ਪਿੰਡ ਵਾਸੀ ਮੰਗ ਕਰਦੇ ਹੋ ਕਿ ਹਰ ਵਾਰ?
ਸਰ, ਸਾਡੇ ਪਿੰਡ ਦੀ ਮੇਨ ਸਮੱਸਿਆ ਜਿਹੜੀ ਆ, ਅੱਜ ਤੋਂ 10 ਸਾਲ ਤੋਂ ਪਹਿਲੇ ਆਪਾਂ ਇੱਥੇ ਇਹੀ ਚੀਜ਼ ਫੇਸ ਕਰੇ ਕਰਦੇ ਕਿ ਹਰ ਸਾਲ ਜਿਹੜਾ ਪਾਣੀ ਹੈਗਾ ਵੱਡੇ ਮਾਤਰ ਤੇ ਸਾਡੇ ਪਿੰਡ ਵਿੱਚ ਘੁੰਮ ਜਾਂਦਾ ਹੈਗਾ। ਸਾਡਾ ਪਿੰਡ ਜਿਹੜਾ ਖੇਤਰੀ ਪੱਧਰੀ ਪਿੰਡ ਹੈਗਾ, ਸਾਰੇ ਪਿੰਡ ਵਿੱਚ ਜਦੋਂ ਪਾਣੀ ਫੈਲਦਾ ਹੈਗਾ ਤੇ ਵੱਡੇ ਲੈਵਲ ਤੇ ਜ਼ਿਮੀਂਦਾਰ ਤਬਕੇ ਦਾ ਨੁਕਸਾਨ ਹੁੰਦਾ ਹੈਗਾ। ਤੇ ਜ਼ਿਮੀਂਦਾਰ ਜਿਹੜਾ ਹੈਗਾ 2023 ਦੇ ਵਿੱਚ ਜਦੋਂ ਫਲੱਡ ਆਇਆ ਸੀਗਾ 2 ਸਾਲ ਪਹਿਲੇ, ਉਦੋਂ ਵੀ ਵੱਡੇ ਮਾਤਰਾ ਵਿੱਚ ਲੋਕਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਸੀਗਾ। ਜ਼ਿਮੀਂਦਾਰ ਇਸ ਚੀਜ਼ ਤੋਂ ਬਾਹਰ ਨਹੀਂ ਆ ਸਕਦਾ। ਹੁਣ 25 ਆਇਆ, ਫਿਰ ਉਹੀ ਸਿਚੁਏਸ਼ਨ ਖੜੀ ਹੋ ਗਈ ਆ। ਸਾਡੀ ਸਰਕਾਰ ਅਜੇ ਪੁਰਜੋਰ ਇਹੀ ਮੰਗ ਹੈ ਕਿ ਜਿਹੜਾ ਸਾਡਾ ਧੂਸੀ ਬੰਨ ਹੈਗਾ ਮੋਤਲੇ ਮੰਡ ਤੋਂ ਲਾ ਕੇ ਮਤਾਪੁਰ ਤੱਕ ਦਾ ਹੈਗਾ, ਇਹ ਮੈਨੂੰ ਪੱਕਾ ਕੀਤਾ ਜਾਵੇ ਔਰ ਦੋਨੇ ਸਾਈਡ ਤੇ ਕੰਕਰੀਟ ਬਣੀ ਜਾਣ ਤਾਂ ਜੋ ਇਹ ਦੁਬਾਰਾ ਨਾ ਟੁੱਟ ਸਕੇ।
ਜੀ ਪਰਮਿੰਦਰ, ਦੇਖਿਆ ਤੁਸੀਂ ਕਿਸ ਤਰ੍ਹਾਂ ਲੋਕ ਜਿਹੜੇ ਨੇ ਤੁਸੀਂ ਬੰਦ ਨੂੰ ਖਾਸ ਕਰ ਮਜ਼ਬੂਤੀ ਨੂੰ ਲੈ ਕੇ ਗੱਲ ਕਰ ਰਹੇ ਨੇ ਕਿ ਤੁਸੀਂ ਬੰਦ ਮਜ਼ਬੂਤ ਹੋਣਾ ਚਾਹੀਦਾ, ਕਿਉਂਕਿ ਹਰ ਵਾਰ 2023 ਦੇ ਵਿੱਚ ਵੀ ਇਸ ਤਰ੍ਹਾਂ ਹਾਲਾਤ ਦਾ ਸਾਹਮਣਾ ਕਰਨਾ ਪਿਆ ਸੀ ਔਰ ਇੱਕ ਵਾਰ ਫਿਰ ਪਿੰਡ ਮਹਿਤਾਪੁਰ ਔਰ ਮੁਕੇਰੀਆਂ ਦੇ ਦਰਜਨ ਪਿੰਡ ਜਿਹੜੇ ਨੇ ਇਸ ਵਕਤ ਬਾੜ ਦੀ ਮਾਰ ਹੇਠ ਨੇ। ਜੀ ਪਰਮਿੰਦਰ।
ਵਿਜੇ, ਕਰੀਬ ਕਿੰਨੇ ਕੁ ਪਿੰਡ ਜੇ ਕਿ ਹੜ੍ਹਾਂ ਦੀ ਮਾਰ ਦੇ ਹੇਠ ਨਜ਼ਰ ਆ ਰਹੇ ਨੇ, ਕਿੰਨੇ ਕੁ ਪਿੰਡਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ?
ਜੀ ਮੁਕੇਰੀਆਂ ਦੇ ਵਿੱਚ ਗੱਲ ਕਰਾਂਗੇ, ਦਰਜਨ ਦੇ ਪਿੰਡ, ਦਰਜਨ ਤੋਂ ਮਤਲਬ ਦਰਜਨ ਤੋਂ ਉੱਪਰ ਹੀ ਆਪਾਂ ਕਹਿ ਸਕਦੇ ਕਿ ਪਿੰਡ ਜਿਹੜੇ ਇਸ ਵਕਤ ਬਾੜ ਦੀ ਹੇਠ ਨੇ, ਕਿਉਂਕਿ ਇਲਾਕੇ ਦੇ ਵਿੱਚ ਕਿਉਂਕਿ ਜਿਸ ਤਰ੍ਹਾਂ ਬਿਆਸ ਦਰਿਆ ਦਾ ਪਾਣੀ ਪੂਰਾ ਉਫਾਨ ਤੇ ਹੈ, ਤੁਸੀਂ ਬੰਦ ਤੋੜ ਕੇ ਕਈ ਪਿੰਡਾਂ ਨੂੰ, ਖਾਸ ਕਰ ਜਿਹੜੇ ਨੀਵੇਂ ਪਿੰਡ ਨੇ ਉਹ ਜ਼ਿਆਦਾ ਇਸ ਮਾਰ ਦੀ ਹੇਠ ਨੇ। ਖਾਸ ਕਰ ਆਪਾਂ ਗੱਲ ਕਰਾਂਗੇ ਮੰਡ ਦੇ ਇਲਾਕਾ ਜੋ ਹੈਗਾ, ਆਪਾਂ ਪੂਰਾ ਗੱਲ ਕਰਾਂਗੇ, ਮੰਡ ਮੋਤਲਾ ਹੋ ਗਿਆ, ਚਾਹੇ ਮਸ਼ਾਹਪੁਰ, ਮਹਿਤਾਪੁਰ, ਸਾਰੇ ਪਿੰਡ ਜਿਹੜੇ ਆ, ਖਾਸ ਕਰ ਗੱਲ ਮੁਕੇਰੀਆਂ ਦੇ ਨੌਸ਼ਹਿਰਾ ਪੱਤਨ ਦੀ ਗੱਲ ਕਰਾਂਗੇ, ਉਸ ਇਲਾਕੇ ਦੇ ਵਿੱਚ ਵੀ ਚਾਹੇ ਹੁਸ਼ਿਆਰਪੁਰ ਕਲੋਤਾ ਹੋਵੇ, ਚਾਹੇ ਕਲੀਚਪੁਰ ਕਲੋਤਾ ਹੋਵੇ, ਸਾਰੇ ਇਸ ਵਕਤ ਬਾੜ ਦੀ ਹੇਠ ਹੈ। ਜੀ।
ਠੀਕ ਹੈ ਵਿਜੇ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਮੁਕੇਰੀਆਂ ਦੇ ਵੱਖ-ਵੱਖ ਪਿੰਡਾਂ ਦੀਆਂ ਤਸਵੀਰਾਂ ਵਿਖਾਈਆਂ ਨੇ। ਲੋਕੀ ਵੀ ਇਸ ਪੂਰੀ ਮੁਸੀਬਤ ਨੂੰ, ਮੁਸ਼ਕਲ ਨੂੰ ਜੋ ਕਿ ਕੈਮਰੇ ਤੇ ਆ ਕੇ ਬਿਆਨ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਸਥਿਤੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਉਧਰ ਟਾਂਡਾ ਦੇ ਦਸੂਹਾ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਨੇ ਲੋਕਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਇੱਥੇ ਵਹਿਰੇ ਚੋਅ ਉਫਾਨ ਤੇ ਨੇ, ਪਾਣੀ ਤੇਜ਼ ਵਹਾਅ ਦੇ ਨਾਲ ਸੜਕਾਂ ਦੇ ਉੱਤੋਂ ਲੰਘ ਰਿਹਾ ਹੈ ਤੇ ਆਉਣਾ ਜਾਣਾ ਵੀ ਲੋਕਾਂ ਦਾ ਮੁਸ਼ਕਲ ਹੋ ਚੁੱਕਾ ਹੈ। ਕਈ ਪਿੰਡ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਗਏ ਨੇ। ਲੋਕਾਂ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਪਿੰਡ ਸੰਸਾਰਪੁਰ, ਆਦੋਚੱਕ, ਮਾਕੋਵਾਲ, ਸੰਘਵਾਲ, ਇਹ ਪੂਰੇ ਪਿੰਡ, ਇਹ ਪੂਰੇ ਇਲਾਕੇ ਜੋ ਕਿ ਇਹਨਾਂ ਹੜ੍ਹਾਂ ਦੇ ਕਾਰਨ, ਇਸ ਮੀਂਹ ਦੇ ਪਾਣੀ ਦੇ ਕਾਰਨ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੀ ਸਥਿਤੀ ਹੈ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਜਿਸ ਤਰੀਕੇ ਨਾਲ ਲਗਾਤਾਰ ਮੀਂਹ ਪੈ ਰਿਹਾ ਤੇ ਇੱਥੇ ਚੋਅ ਲਗਾਤਾਰ ਜੋ ਕਿ ਉਫਾਨ ਤੇ ਨੇ, ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚੋਂ ਰਾਹਗੀਰ ਲੰਘਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਈ ਵਾਰ ਜਦੋਂ ਪਾਣੀ ਦਾ ਵਹਾਅ ਬਹੁਤ ਤੇਜ਼ ਹੁੰਦਾ ਹੈ, ਸੜਕ ਤੋਂ ਕੋਈ ਵਾਹਨ ਗੁਜ਼ਰਦਾ ਹੈ ਤਾਂ ਕਈ ਵਾਰ ਅਣਸੁਖਾਵੀਆਂ ਘਟਨਾਵਾਂ ਵੀ ਅਜਿਹੀਆਂ ਵਾਪਰ ਜਾਂਦੀਆਂ ਨੇ। ਇਹ ਵੀ ਜ਼ਰੂਰ ਪ੍ਰਸ਼ਾਸਨ ਨੂੰ ਜਾਂ ਆਮ ਲੋਕਾਂ ਨੂੰ ਵੀ ਗੌਰ ਕਰਨਾ ਚਾਹੀਦਾ ਹੈ ਕਿ ਅਜਿਹੀ ਮੁਸੀਬਤ ਦੇ ਨਾਲ ਦੋ ਚਾਰ ਹੋਣ ਤੋਂ ਪਹਿਲਾਂ ਸਾਵਧਾਨੀ ਵਰਤਣ ਦੀ ਵੀ ਲੋੜ ਹੈ। ਜਿਸ ਤਰੀਕੇ ਦੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਸੜਕ ਤੋਂ ਬਹੁਤ ਤੇਜ਼ ਵਹਾਅ ਦੇ ਵਿੱਚ ਪਾਣੀ ਲੰਘ ਰਿਹਾ ਹੈ ਤੇ ਉਸੇ ਪਾਣੀ ਦੇ ਵਿੱਚੋਂ ਵਾਹਨ ਜਿਹੜੇ ਕਿ ਵਾਹਨ ਚਾਲਕ ਨੇ ਉਹ ਲੰਘ ਰਹੇ ਨੇ।
ਯਾਰ, ਇਹ ਤਾਂ ਸਵੇਰੇ ਕਾ ਚੱਲਦਾ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਸਾਨੂੰ ਇੱਥੇ ਘੱਟੋ ਘੱਟ 2-3 ਘੰਟੇ ਹੋ ਹੀ ਗਏ ਜੀ ਇੱਥੇ। ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜਾ ਇੱਕ ਇਹ ਪੁਲ ਹੋ ਗਿਆ, ਇੱਕ ਧੁੱਸੀ ਵਾਲਾ ਪੁਲ ਹੋ ਗਿਆ, ਇਹ ਦੋ ਪੁਲ ਹੈ ਜਿਹੜੇ ਬਰਸਾਤਾਂ ਦੇ ਵਿੱਚ ਬਣਾਏ ਜਾਣ, ਕਿਉਂਕਿ ਇੱਥੇ ਆਉਣ ਜਾਣ ਦੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ ਤੇ ਨਾ ਇੱਧਰੋਂ ਬੱਚੇ ਜਾ ਸਕਦੇ ਆ ਸਕੂਲ ਪੜ੍ਹਨ ਤੇ ਨਾ ਕੁਛ ਸਕਦੇ ਆ।
ਤਾਂ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਦਰਿਆ ਉਫਾਨ ਤੇ ਨੇ ਅਤੇ ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ। PATHANKOT, ਗੁਰਦਾਸਪੁਰ ਤਾਂ ਉੱਥੇ ਹੁਸ਼ਿਆਰਪੁਰ ਦੇ ਮੁਕੇਰੀਆਂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਜ਼ਿਲ੍ਹੇ ਨੇ। ਦੋ ਜ਼ਿਲ੍ਹੇ ਮਾਝਾ ਖੇਤਰ ਦੇ ਗੁਰਦਾਸਪੁਰ ਤੇ PATHANKOT ਤੇ ਇੱਕ ਜ਼ਿਲ੍ਹਾ ਹੁਸ਼ਿਆਰਪੁਰ ਜੋ ਕਿ ਦੁਆਬਾ ਖੇਤਰ ਦਾ ਹੈ। ਤਾਂ ਮਾਝਾ ਤੇ ਦੁਆਬਾ ਖੇਤਰ ਦੇ ਵਿੱਚ ਹੜ੍ਹਾਂ ਦੀ ਮਾਰ ਪੈਂਦੀ ਹੋਈ ਸਾਫ਼ ਵੇਖੀ ਜਾ ਸਕਦੀ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਨੇ। ਪਿੰਡਾਂ ਦੇ ਪਿੰਡ ਜੋ ਕਿ ਦਰਿਆਵਾਂ ਦੇ ਪਾਣੀ ਦੀ ਚਪੇਟ ਦੇ ਵਿੱਚ ਆ ਰਹੇ ਨੇ। ਲੋਕਾਂ ਦੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੱਲ PATHANKOT ਦੀਆਂ ਜੋ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਕਿ ਪੁਲ ਦੇ ਹੇਠਾਂ ਤੋਂ ਲਗਾਤਾਰ ਮਿੱਟੀ ਖਿਸਕਦੀ ਹੋਈ ਨਜ਼ਰ ਆਈ। ਦਰਿਆ ਦੇ ਕੰਢੇ ਜਿਹੜਾ ਕਿ ਘਰ ਬਣਿਆ ਹੋਇਆ ਸੀ, ਕੁਝ ਸਕਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੂਰਾ ਢਹਿ ਢੇਰੀ ਹੋ ਜਾਂਦਾ ਹੈ। ਮੌਕੇ ਦੀ ਸਥਿਤੀ ਨੂੰ ਵੇਖਦੇ ਹੋਏ PATHANKOT ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਸਕੂਲ ਤੇ ਕਾਲਜ ਬੰਦ ਕਰ ਦਿੱਤੇ ਗਏ। ਗੁਰਦਾਸਪੁਰ ਦੇ ਕੰਢੀ ਇਲਾਕਿਆਂ ਦੀ ਗੱਲ ਕਰੀਏ ਤਾਂ ravi dariya ਦੀ ਮਾਰ ਦੇ ਹੇਠ ਨੇ। ਹੁਸ਼ਿਆਰਪੁਰ ਦੇ ਮੁਕੇਰੀਆਂ ਦੀ ਗੱਲ ਕਰੀਏ ਤਾਂ ਕਈ ਪਿੰਡ, ਦਰਜਨ ਦੇ ਕਰੀਬ ਪਿੰਡ ਦੱਸੇ ਜਾ ਰਹੇ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। PATHANKOT ਦੇ ਵਿੱਚ ਚੱਕੀ ਪੁਲ ਟੁੱਟਣ ਦੇ ਕਾਰਨ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਜਲੰਧਰ ਜੰਮੂ ਰਾਸ਼ਟਰੀ ਰਾਜਮਾਰਗ ਬੰਦ ਹੋ ਗਿਆ ਹੈ। ਜਲੰਧਰ ਤੋਂ PATHANKOT ਜਾਣ ਦੇ ਲਈ ਹੁਣ ਰੂਟ ਬਦਲਿਆ ਗਿਆ। ਗੁਰਦਾਸਪੁਰ ਤੋਂ ਹੁੰਦੇ ਹੋਏ PATHANKOT ਜਾਣਾ ਪੈ ਰਿਹਾ। ਹੁਣ ਮੁਕੇਰੀਆਂ ਤੋਂ ਵਾਇਆ ਗੁਰਦਾਸਪੁਰ ਹੁੰਦੇ ਹੋਏ PATHANKOT ਜਾਣਾ ਪੈ ਰਿਹਾ। ਲੋਕਾਂ ਨੂੰ ਕਰੀਬ 25 ਕਿਲੋਮੀਟਰ ਵੱਧ ਦੂਰੀ ਤੈਅ ਕਰਨੀ ਪਵੇਗੀ, ਕਿਉਂਕਿ ਇਸ ਦੇ ਨਾਲ ਜੇਕਰ 25 ਕਿਲੋਮੀਟਰ ਵੱਧ ਦੂਰੀ ਤੈਅ ਕਰਨੀ ਪਵੇਗੀ ਤਾਂ ਉਸ ਦੇ ਨਾਲ ਸਮਾਂ ਵੀ ਵੱਧ ਲੱਗੇਗਾ। ਲੋਕਾਂ ਨੂੰ ਸੁਭਾਵਿਕ ਹੈ ਫਿਰ ਇਸ ਦੇ ਨਾਲ ਮੁਸ਼ਕਲ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਦਰਅਸਲ PATHANKOT ਦੇ ਵਿੱਚ ਚੱਕੀ ਪੁਲ ਅਚਾਨਕ ਟੁੱਟ ਜਾਂਦਾ ਹੈ ਜੋ ਕਿ ਪਾਣੀ ਦੇ ਤੇਜ਼ ਵਹਾਅ ਦੀ ਚਪੇਟ ਦੇ ਵਿੱਚ ਆਇਆ ਤੇ ਉਸ ਤੋਂ ਬਾਅਦ ਚ ਜਲੰਧਰ ਜੰਮੂ ਰਾਸ਼ਟਰੀ ਰਾਜਮਾਰਗ ਬੰਦ ਹੋ ਗਿਆ। ਸਿੱਧੇ ਤੌਰ ਤੇ ਲੋਕਾਂ ਦੇ ਨਾਲ ਜੁੜੀ ਹੋਈ ਖਬਰ ਹੈ। ਜਿਹੜੇ ਵੀ ਲੋਕ ਇਸ ਹਾਈਵੇ ਦੇ ਜ਼ਰੀਏ ਆਪਣੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਨੇ, ਉਹਨਾਂ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ ਕਿ ਜਲੰਧਰ ਤੋਂ PATHANKOT ਜਾਣ ਦੇ ਲਈ ਰੂਟ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਗੁਰਦਾਸਪੁਰ ਤੋਂ ਹੁੰਦੇ ਹੋਏ ਹੁਣ PATHANKOT ਜਾਣਾ ਪੈ ਰਿਹਾ। ਹੁਣ ਮੁਕੇਰੀਆਂ ਤੋਂ ਵਾਇਆ ਗੁਰਦਾਸਪੁਰ ਹੁੰਦੇ ਹੋਏ ਤੁਸੀਂ PATHANKOT ਜਾ ਸਕਦੇ ਹੋ।
ਅਸੀਂ ਮੌਜੂਦ ਹਾਂ ਨੈਸ਼ਨਲ ਹਾਈਵੇ ਤੇ ਮੁਕੇਰੀਆਂ। ਉਹ ਦੱਸਦੀ ਹੈ ਕਿ ਜਿਸ ਤਰ੍ਹਾਂ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਉਸ ਦੇ ਨਾਲ ਕਈ ਪਿੰਡ ਵੀ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਸੋ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਅਸੀਂ ਮੁਕੇਰੀਆਂ ਦੇ ਦਿੱਲੀ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਚੱਕੀ ਪੁਲ ਦੇ ਕਰਕੇ ਜਿਹੜਾ ਆ ਇਹ ਰਸਤਾ ਜਿਹੜਾ ਹੈ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਚੱਕੀ ਪੁਲ ਕਮਜ਼ੋਰ ਹੋ ਗਿਆ ਬਿਆਸ ਦਰਿਆ ਦੇ ਨਾਲ, ਉਸ ਤਰ੍ਹਾਂ ਜੰਮੂ PATHANKOT ਜਿਹੜਾ ਰਾਜਮਾਰਗ ਹੈ ਇਸ ਨੂੰ ਡਾਇਵਰਟ ਕਰਕੇ ਵਾਇਆ ਗੁਰਦਾਸਪੁਰ ਵੱਲ ਦੀ ਲੋਕਾਂ ਨੂੰ ਭੇਜਿਆ ਜਾ ਰਿਹਾ, ਕਿਉਂਕਿ ਦੱਸ ਦਈਏ ਕਿ ਜਿਸ ਤਰ੍ਹਾਂ ਕੱਲ ਦਾ ਮੁਕੇਰੀਆਂ ਦੇ ਵਿੱਚ ਹੜ੍ਹ ਬਣੇ ਹੋਏ ਨੇ, ਉਸ ਦੇ ਨਾਲ ਮੁਕੇਰੀਆਂ ਦੇ ਦਰਜਨ ਤੋਂ ਵੱਧ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਖਾਸ ਕਰ ਆਪਾਂ ਗੱਲ ਕਰਾਂਗੇ ਮੁਕੇਰੀਆਂ ਦੇ ਮਹਿਤਾਪੁਰ, ਮੰਡ ਜਨਾਰਦਨ, ਮੰਡ ਮੋਤਲਾ ਔਰ ਕਈ ਪਿੰਡ ਜਿਹੜੇ ਨੇ ਇਸ ਵਕਤ ਬਾੜ੍ਹ ਦੇ ਹੇਠ ਨੇ। ਹਾਲਾਂਕਿ ਕੱਲ ਨਿੱਜੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਔਰ ਕਈ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਸਥਾਨਾਂ ਤੇ ਵੀ ਪਹੁੰਚਾਇਆ ਗਿਆ। ਉਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਇਸ ਵਕਤ ਜੰਮੂ ਦਿੱਲੀ ਨੈਸ਼ਨਲ ਹਾਈਵੇ ਹੈ ਮੁਕੇਰੀਆਂ, ਉਹ ਫਿਲਹਾਲ ਬੰਦ ਕਰ ਦਿੱਤਾ ਗਿਆ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਚੱਕੀ ਪੁਲ ਜਿਹੜਾ ਹੈ ਉਹ ਵੀ ਕਮਜ਼ੋਰ ਹੋ ਗਿਆ, ਜਿਸ ਦੇ ਨਾਲ ਲੋਕਾਂ ਨੂੰ ਵੀ ਭਾਰੀ ਸਮੱਸਿਆ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਕਿ ਇਸ ਵਕਤ ਆਪਣੀ ਮੰਜ਼ਿਲ ਤੇ ਜਾਣ ਵਾਸਤੇ ਵਾਇਆ ਗੁਰਦਾਸਪੁਰ ਵੱਲ ਦੀ ਘੁੰਮ ਕੇ ਜਾ ਰਹੇ ਨੇ।
ਪਹਾੜਾਂ ਦੇ ਵਿੱਚ ਵੀ ਭਾਰੀ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ। ਕੁੱਲੂ ਮਨਾਲੀ ਤੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪਿਆ ਤੇ ਮੀਂਹ ਦੇ ਕਾਰਨ ਕੁੱਲੂ ਮਨਾਲੀ ਦੇ ਸਾਰੇ ਸਕੂਲ ਵੀ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ ਤਾਂ ਉਸ ਤੋਂ ਸਮਝਿਆ ਜਾ ਸਕਦਾ ਹੈ ਕਿ ਵੱਖ-ਵੱਖ ਦਰਿਆ, ਨਾਲੇ, ਨਦੀਆਂ ਉਫਾਨ ਤੇ ਨੇ, ਤਾਂ ਦਰਿਆਵਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਦੇ ਵਿਚਾਲੇ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਕੁੱਲੂ ਮਨਾਲੀ ਤੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਮੀਂਹ ਦੇ ਕਾਰਨ ਕੁੱਲੂ ਮਨਾਲੀ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਇਹਤਿਆਤਨ ਜੋ ਕਿ ਇਹ ਫੈਸਲਾ ਲਿਆ ਗਿਆ ਕਿ ਮੀਂਹ ਦੇ ਕਾਰਨ ਕੁੱਲੂ ਮਨਾਲੀ ਦੇ ਸਾਰੇ ਸਕੂਲਾਂ ਨੂੰ ਬੰਦ ਰੱਖਿਆ ਗਿਆ। ਤਸਵੀਰਾਂ ਵੀ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਪਹਾੜਾਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਮੀਂਹ ਦੇ ਚੱਲਦਿਆਂ ਬਣੇ ਹੋਏ ਨੇ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਇਸ ਮੀਂਹ ਦੇ ਕਾਰਨ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ। ਅਤੇ ਜੰਮੂ ਦੇ ਵਿੱਚ ਵੀ ਅੱਜ ਸਕੂਲ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਜੰਮੂ ਡਿਵੀਜ਼ਨ ਦੇ ਸਾਰੇ 10 ਜ਼ਿਲ੍ਹਿਆਂ ਦੇ ਵਿੱਚ ਸਕੂਲ ਤੇ ਕਾਲਜ ਬੰਦ ਕਰ ਦਿੱਤੇ ਗਏ ਨੇ। ਜੰਮੂ ਦੇ ਵਿੱਚ ਅਗਲੇ 48 ਘੰਟੇ ਬਹੁਤ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ ਤੇ ਉਸ ਦੇ ਨਾਲ ਹਾਲਾਤ ਜੰਮੂ ਦੇ ਵਿੱਚ ਵੀ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਤੇ ਇਹਤਿਆਤਨ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜੰਮੂ ਦੇ ਵਿੱਚ ਅੱਜ ਵੀ ਸਕੂਲ ਤੇ ਕਾਲਜ ਬੰਦ ਰਹਿਣਗੇ। ਜੰਮੂ ਡਿਵੀਜ਼ਨ ਦੇ ਸਾਰੇ 10 ਜ਼ਿਲ੍ਹਿਆਂ ਦੇ ਵਿੱਚ ਸਕੂਲ ਕਾਲਜ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ। ਜੰਮੂ ਦੇ ਵਿੱਚ ਅਗਲੇ 48 ਘੰਟੇ ਬਹੁਤ ਭਾਰੀ ਮੀਂਹ ਦਾ ਅਲਰਟ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਮੀਂਹ ਪੈ ਰਿਹਾ। ਪਿਛਲੇ ਦਿਨਾਂ ਦੇ ਦੌਰਾਨ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ, ਉਸ ਦੇ ਨਾਲ ਹੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਮੀਂਹ ਦੇ ਚੱਲਦਿਆਂ ਜੰਮੂ ਦੇ ਵਿੱਚ ਵੀ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਉਧਰ ਮੰਤਰੀਆਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਲਗਾਤਾਰ ਜਾਰੀ ਨੇ। ਅੱਜ PATHANKOT ਦੇ ਭੋਆ ਦੇ ਵਿੱਚ ਜਾਣਗੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ। ਹਰਭਜਨ ਸਿੰਘ ਈਟੀਓ ਤਰਨਤਾਰਨ ਦੇ ਵਿੱਚ ਸਥਿਤੀ ਦਾ ਜਾਇਜ਼ਾ ਲੈਣਗੇ। ਪੱਟੀ ਦੇ ਵਿੱਚ ਮੰਤਰੀ ਲਾਲਜੀਤ ਭੁੱਲਰ ਹੜ੍ਹ ਪੀੜਤਾਂ ਨੂੰ ਰਾਸ਼ਨ ਵੰਡਣਗੇ। ਜਿਸ ਤਰੀਕੇ ਦੇ ਨਾਲ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ ਤੇ ਇਸ ਦੇ ਵਿਚਾਲੇ ਪੰਜਾਬ ਸਰਕਾਰ ਦੇ ਜੋ ਮੰਤਰੀ ਨੇ ਲੋਕਾਂ ਦੇ ਵਿਚਕਾਰ ਜਾ ਰਹੇ ਨੇ, ਲਗਾਤਾਰ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ। ਜਿਸ ਦੇ ਵਿਚਾਲੇ PATHANKOT ਦੇ ਭੋਆ ਦੇ ਵਿੱਚ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਵੱਲੋਂ ਦੌਰਾ ਕੀਤਾ ਜਾਵੇਗਾ। ਪੂਰੀ ਸਥਿਤੀ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਜਾਵੇਗਾ।